ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਹੈਗਾ ਸੀ ਸੰਡੇ ਤੇ ਆਪਾਂ ਅੱਜ ਆਏ ਹੋਏ ਆਂ ਈਲੈਂਟਾ ਮਾਲ। ਚੰਡੀਗੜ੍ਹ ਫਿਰਦੇ ਸੀ, ਈਲੈਂਟਾ ਮਾਲ ਘੁੰਮ ਰਹੇ ਸੀ। ਆ ਗਿਆ ਐਂਟਰੀ ਗੇਟ ਈਲੈਂਟਾ ਮਾਲ ਦਾ। ਇੱਧਰ ਲਿਖਿਆ ਜੀ "ਆਈ ਲਵ ਚੰਡੀਗੜ੍ਹ"। ਤੇ ਇੱਧਰ ਸਾਰੇ ਫੋਟੋ ਖਿਚਾਉਣ ਲੱਗੇ ਹੋਏ ਨੇ। ਹੁਣ ਆਪਾਂ ਗੇਟ ਦੇ ਅੰਦਰ ਕਰਾਂਗੇ ਐਂਟਰੀ। ਬਹੁਤ ਰਸ਼ ਹੋਇਆ ਹੋਇਆ ਬਈ, ਅੱਜ ਐਤਵਾਰ ਕਰਕੇ ਭੀੜ ਆ। ਇੱਧਰ ਪਰਸ ਪੁਰਸ ਪਏ ਆ। ਇਹਦੇ ਸ਼ੂਜ਼ ਦੀ ਸ਼ਾਪ ਆ ਗਈ ਐਡੀਡਾਸ ਦੀ। ਤੇ ਬੜੀ ਭੀੜ ਆ ਬਈ, ਸੰਡੇ ਕਰਕੇ ਨਾ ਭੀੜ ਬਹੁਤ ਆ। ਦੇਖੋ ਨਜ਼ਾਰਾ ਈਲੈਂਟਾ ਮਾਲ ਦਾ। ਪਰਫਿਊਮਾਂ ਦੀ ਸ਼ਾਪ, ਪਰ ਮਹਿੰਗੇ ਹੋਊਗਾ ਉਰੇ ਸਾਰਾ ਸਮਾਨ, ਕੱਲੀ ਕੱਲੀ ਚੀਜ਼। ਤੇ ਸੰਡੇ ਆ, ਸੰਡੇ ਨੂੰ ਕਹਿੰਦੇ ਭੀੜ ਬਹੁਤ ਹੁੰਦੀ ਆ। ਉਹ ਈਲੈਂਟਾ ਮਾਲ 'ਚ ਕਿੰਨੀ ਭੀੜ ਹੋਈ ਵੀ ਆ, ਦੇਖੋ। ਉੱਧਰ ਪੌੜੀ ਤੇ ਚੜ੍ਹਨ ਲੱਗਿਆ ਤੀਜੇ ਫਲੋਰ ਤੇ। ਦੇਖੋ ਸ਼ੋਰੂਮ ਕਿੰਨੇ ਤਕੜੇ ਤਕੜੇ ਨੇ, ਪਰ ਇਹਨਾਂ ਦਾ ਕਿਰਾਇਆ ਵੀ ਬਹੁਤ ਹੋਊਗਾ ਨਾ। ਆਹ ਜਿਹੜੇ ਸ਼ੋਰੂਮ ਨੇ, ਇਹਨਾਂ ਦਾ ਕਿਰਾਇਆ ਬਹੁਤ ਹੋਊਗਾ। ਪੈਰ ਤਿਲਸਦੇ ਨੇ, ਇੰਜੋਏ ਕਰ ਰਿਹਾ ਮੰਨੂ। ਔਰ ਆ ਥੱਲੇ ਫਸਟ ਫਲੋਰ, 2 ਫਲੋਰ, ਥਰਡ, ਆ ਫੋਰਥ, ਆ ਫਿਫਥ, ਪੰਜ ਫਲੋਰ ਹੋ ਗਏ। ਆ ਹੋ ਜਾਂਦਾ ਭਾਈ ਰਾਸ਼ਨ ਨਹੀਂ ਮਾਲ 'ਚ ਲੱਗਿਆ ਨੇ ਸਮਾਨ ਦੇਖਣ, ਟੀ ਸ਼ਰਟਾਂ ਵਗੈਰਾ। ਲਓ ਜੀ, ਆਪਾਂ ਫੇਰ ਚੜ੍ਹ ਗਏ ਸਲਾਈਡਿੰਗ ਵਾਲੀ, ਟੂ ਫਲੋਰ ਵਾਲੇ ਤੇ ਚੜ੍ਹ ਗਏ, ਥਰਡ ਫਲੋਰ ਵਾਲੇ ਤੇ। ਇੱਧਰ ਮੋਨੂ ਆ ਖੜਾ, ਟੌਰ ਨਾਲ ਇੰਜੋਏ ਕਰਦਾ। ਇੱਧਰ ਚੜ੍ਹਨ ਵਾਲੀ, ਉੱਧਰ ਉਤਰਨ ਵਾਲੀ, ਅਪ ਡਾਊਨ। ਬੜੇ ਤਕੜੇ ਤਕੜੇ ਸ਼ਾਪਾਂ ਨੇ। ਸ਼ੂਜ਼ ਦੀ ਸ਼ਾਪ ਆ ਗਈ ਫੇਰ, ਦੁਕਾਨਾਂ ਆ, ਪਰਫਿਊਮ ਦੀ ਆ ਗਈ ਸ਼ਾਪ। ਇੱਧਰ ਗੋਲਾ ਗੁੱਡੀ, ਟੈਡੀ ਬੇਅਰ ਦੀ ਸ਼ਾਪ। ਜੀ, ਹੁਣ ਆਪਾਂ ਕਿੰਨਵਾਂ ਫਲੋਰ ਹੈ? ਫਿਫਥ ਫਲੋਰ ਹੈ ਨਾ। ਹੁਣ ਆਪਾਂ ਚੱਲੇ ਫਿਫਥ ਫਲੋਰ ਤੇ ਦੇਖਣ। ਸਲਾਈਡਿੰਗ ਵਾਲੀ ਪੌੜੀ ਚੜ੍ਹ ਰਹੇ ਹਾਂ ਆਪਾਂ। ਆ ਇੱਧਰ ਦੇਖਣ ਲੱਗਾ ਰਾਸ਼ਨ, ਪੀਜ਼ਾ ਪੂਜਾ ਵਗੈਰਾ, ਕਿਆ ਪ੍ਰਾਈਜ਼ ਆ ਪੀਜ਼ੇ ਦਾ। ਇੱਧਰ ਆ ਗਈ ਬੇਕਰੀ। ਦੇਖੋ ਇੱਧਰ ਕਿੰਨਾ ਉੱਚਾ ਇਹ। ਹੁਣ ਆਪਾਂ ਫਿਫਥ ਫਲੋਰ ਤੇ ਆ ਗਏ। ਕੋਈ ਸੰਡੇ ਨੂੰ ਬੜੇ ਭੀੜ ਹੁੰਦੀ ਆ, ਬੜੇ ਲੋਕ ਆਉਂਦੇ ਨੇ ਸੰਡੇ ਨੂੰ।
ਆਹ ਦੇਖੋ ਕਿੰਨੀ ਵਧੀਆ ਡੈਕੋਰੇਸ਼ਨ ਜਿਹੀ ਬਣਾਈ ਵੀ ਆ ਬੱਚਿਆਂ ਦੇ ਖੇਡਣ ਵਾਸਤੇ। ਮੱਛੀ ਪੂਛ ਹਿਲਾ ਰਹੀ ਆ। ਲਓ ਜੀ, ਹੁਣ ਆਪਾਂ ਆ ਗਏ ਨੀਚੇ। ਆਹ ਦੇਖੋ ਜਲਪਰੀ। ਆਪਾਂ ਲੱਗੇ ਆ ਬਾਹਰ ਨਿਕਲਣ, ਐਗਜ਼ਿਟ ਕਰਨ ਲੱਗੇ ਹੁਣ ਆਪਾਂ ਬਾਹਰ। ਫੁਹਾਰੇ ਦੇਖੋ ਕਿੰਨੇ ਵਧੀਆ ਲੱਗਦੇ ਚੱਲਦੇ। ਆਈ ਲਵ ਚੰਡੀਗੜ੍ਹ। ਲਓ ਜੀ, ਆਪਾਂ ਹੁਣ ਐਗਜ਼ਿਟ ਕਰਤਾ ਬਾਹਰ। ਤੇ ਫੁੱਲ ਇੰਜੋਏ ਕਰ ਰਹੇ ਨੇ ਲੋਕ ਉਰੇ ਬਈ ਇਲੰਟਰਾ 'ਚ ਤਾਂ। ਤੇ ਹੁਣ ਆਪਾਂ ਚੱਲੇ ਹਾਂ ਵਾਪਸ। ਇੱਧਰ ਗੱਡੀ ਖੜੀ ਆ CH ਦੀ। ਬਈ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਲਓ ਜੀ, ਆਪਾਂ ਆ ਗਏ ਹੁਣ ਬਾਹਰ, ਹੁਣ ਬਸ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ, ਦੇਖਦੇ ਹਾਂ ਕਿੱਥੇ ਜਾਂਦੇ ਹਾਂ ਹੁਣ। ਲਓ ਜੀ, ਹੁਣ ਆਪਾਂ ਆ ਗਏ ਬਾਈ ਦੀ ਮਾਰਕੀਟ 'ਚ। ਬਾਈ ਦੀ ਮਾਰਕੀਟ ਦੀ ਸ਼ਾਪਿੰਗ ਕਰਨ। ਇੱਧਰ ਮਾਲ ਮਨੀ ਰਸ਼ਨ ਥੱਕ ਗਏ, ਪਾਈਪ ਤੇ ਬੈਠ ਗਏ। ਬਾਈ ਦੀ ਮਾਰਕੀਟ 'ਚ ਵੀ ਕਾਫੀ ਭੀੜ ਆ ਸੰਡੇ ਕਰਕੇ। ਕਾਫੀ ਉਧਰ ਗੱਡੀ 'ਚ ਵਿੱਚ ਲੱਗਿਆ ਪੈਂਟਾਂ ਵੇਚਣ।
ਮੈਂ ਕਿਹਾ ਮਾੜਾ ਜਿਹਾ ਜਾ ਆਉਂਦੇ ਆ।
ਲਓ ਜੀ, ਹੁਣ ਬਾਈ ਦੀ ਮਾਰਕੀਟ 'ਚ ਘੁੰਮ ਰਹੇ ਹਾਂ ਆਪਾਂ। ਉਹ ਆਈ ਇਹਦਾ ਸੂਟਾਂ ਦੀ ਦੁਕਾਨ, ਪਰਸ ਪੁਰਸ, ਬੈਗ ਬੂਗ। ਇਹ ਮਾਰਕੀਟ ਵੀ ਕਾਫੀ ਤਕੜੀ ਆ। ਡਬਲ ਬੈੱਡ ਦੀਆਂ ਚਾਦਰਾਂ ਪਈਆਂ ਨੇ ਇੱਧਰ, ਉੱਧਰ ਵੇਚ ਰਹੇ ਨੇ। ਆਹ ਆ ਗਈ ਜੀ ਬਾਈ ਦੀ ਮਾਰਕੀਟ, ਸ਼ਾਸਤਰੀ ਮਾਰਕੀਟ, ਸੈਕਟਰ 22, ਚੰਡੀਗੜ੍ਹ। ਇਹ ਵੀ ਸੰਡੇ ਸੇਲ ਲੱਗਦੀ ਯਾਰ, ਸੰਡੇ ਮਾਰਕੀਟ ਲੱਗਦੀ ਯਾਰ ਇਹ ਵੀ। ਇੱਧਰ ਆ ਗਈ ਜੁੱਤੀ ਮਾਰਕੀਟ। ਲੋ, ਐਨਕਾਂ ਸੇਲ 300 ਰੁਪਏ, ਫਿਕਸ ਪ੍ਰਾਈਸ 1300, 250-300 ਬੜਾ ਕਿਰਾਇਆ। ਬੂਟ ਮਾਰਕੀਟ ਆ, ਮੋਬਾਈਲ ਕਵਰ। ਆ ਗਈ ਬਾਈ ਦੇ ਮਾਰਕੀਟ ਚੰਡੀਗੜ੍ਹ। ਇਹਦੇ ਛੋਟੇ ਕੈਪਰੀਆਂ।
ਮੈਨੂੰ ਵਧੀਆ ਲੱਗ ਰਹੀ ਹੈ।
ਛੋਟੇ ਪਟਾਸੀ ਆ ਭਰਾਵਾ। ਯਾਰ।
ਹੋ ਗਈ, 1300 ਹੋ ਗਈ। ਇਹ ਦੀਦੀ, ਰਸਨ ਨੇ ਟੀ-ਸ਼ਰਟ ਲੈਣੀ ਸੀ, ਅੰਦਰ ਹੀ ਦੇਖਾਗਾ। 1200 ही देंगे।
ਨਹੀਂ, ਸਾਡੇ ਪਹਿਲੇ ਜੀ।